ਇਹ ਤਸਵੀਰਾਂ ਤੁਸੀਂ ਦੇਖੀਆਂ, ਇਹ ਹੈ ਜਲੰਧਰ ਦਾ ਮਸ਼ਹੂਰ ਈਟਿੰਗ ਪੁਆਇੰਟ ਦੀਨਾਨਾਥ ਕੁਲਚੇ ਵਾਲਾ। ਜਿੰਨੇ ਕੁਲਚੇ ਇਸ ਇੱਕ ਦੁਕਾਨ ਤੇ ਵਿਕਦੇ ਨੇ, ਸ਼ਾਇਦ ਹੀ ਜਲੰਧਰ ਦੇ ਵਿੱਚ ਕੋਈ ਦੂਸਰੀ ਦੁਕਾਨ ਤੇ ਵਿਕਦੇ ਹੋਣ। ਜਲੰਧਰ ਤੋਂ ਇਲਾਵਾ ਵੀ ਦੂਰ ਦੂਰ ਤੋਂ ਲੋਕ ਦੀਨਾਨਾਥ ਦੇ ਕੁਲਚੇ ਖਾਣ ਆਉਂਦੇ ਨੇ। ਪਰ ਜੇਕਰ ਤੁਸੀਂ ਇਹ ਤਸਵੀਰਾਂ ਦੇਖ ਲੀਆਂ ਤੇ ਸ਼ਾਇਦ ਤੁਹਾਨੂੰ ਦੀਨਾਨਾਥ ਦੇ ਕੁਲਚੇ ਹੁਣ ਸਵਾਦ ਨਾ ਲੱਗਣ। ਤੁਸੀਂ ਦੇਖੋ ਕਿਸ ਤਰ੍ਹਾਂ ਗੰਦਗੀ ਭਰੇ ਮਾਹੌਲ 'ਚ ਕੁਲਚੇ ਬਣਾਏ ਜਾ ਰਹੇ ਨੇ। ਹਰ ਜਗ੍ਹਾ ਗੰਦਗੀ ਫੈਲੀ ਹੈ। ਸਾਫ਼ ਸਫਾਈ ਦਾ ਦੂਰ ਦੂਰ ਤੱਕ ਕੋਈ ਪ੍ਰਬੰਧ ਨਹੀਂ ਹੈ। ਜਿੱਥੇ ਵੀ ਕੈਮਰਾ ਜਾ ਰਿਹਾ ਹੈ, ਸਿਰਫ ਗੰਦਗੀ ਦਿਖਾਈ ਦੇ ਰਹੀ ਹੈ। ਬਿਨਾਂ ਕੱਪੜਿਆਂ ਦੇ ਇਹ ਬੰਦੇ ਬਣਾ ਰਹੇ ਨੇ ਕੁਲਚੇ। ਕਿਸ ਤਰੀਕੇ ਨਾਲ ਹੋ ਰਿਹਾ ਹੈ ਤੁਹਾਡੀ ਸਿਹਤ ਨਾਲ ਖਿਲਵਾੜ। ਹੁਣ ਉਹ ਮੈਦਾ ਵੀ ਦੇਖ ਲਓ ਜਿਸ ਦੇ ਜ਼ਰੀਏ ਕੁਲਚੇ ਬਣਾਏ ਜਾਂਦੇ ਨੇ। ਇਸੇ ਮੈਦੇ ਦੇ ਜ਼ਰੀਏ ਬਣੇ ਕੁਲਚੇ ਤੁਹਾਨੂੰ ਪਰੋਸੇ ਜਾਂਦੇ ਨੇ। ਇੰਨੀ ਗੰਦਗੀ ਦੇਖ ਕੇ ਕੀ ਤੁਸੀਂ ਹੁਣ ਇਹ ਕੁਲਚੇ ਖਾ ਸਕੋਗੇ? ਵੈਸੇ ਤਾਂ ਲੋਕਾਂ ਦੀ ਸਿਹਤ ਦੀ ਜ਼ਿੰਮੇਵਾਰੀ ਦੁਕਾਨਦਾਰ ਤੋਂ ਜ਼ਿਆਦਾ ਸਿਹਤ ਵਿਭਾਗ ਦੀ ਹੁੰਦੀ ਹੈ। DAINIKMAIL PUNJABI TV ਨੇ ਸਿਹਤ ਵਿਭਾਗ ਦੇ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਸਕਦੇ ਹੋ। ਸਿਹਤ ਵਿਭਾਗ ਨੇ ਆਸ਼ਵਾਸਨ ਦਿੱਤਾ ਹੈ ਕਿ ਉਹ ਇੱਥੇ ਜਾ ਕੇ ਸੈਂਪਲ ਭਰਨਗੇ ਤੇ ਲੋਕਾਂ ਨੂੰ ਵੀ ਜਾਗਰੂਕ ਕਰਨਗੇ।
ਅਸੀਂ ਟੀਮਾਂ ਭੇਜ ਕੇ ਜਿਹੜੀ ਸੈਂਪਲਿੰਗ ਵੀ ਕਰਾਵਾਂਗੇ। ਅਸੀਂ ਲੋਕਾਂ ਦੇ ਵਿੱਚ ਇਹ ਵਾਅਦਾ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਸਫਾਈ ਦੇ ਬਾਰੇ ਦੱਸਾਂਗੇ।
ਜਿਹੜਾ ਗੰਦਗੀ ਭਰਾ ਮਾਹੌਲ ਆਪਾਂ ਤੁਹਾਨੂੰ ਦਿਖਾਇਆ ਹੈ, ਉਹ ਗੰਦਗੀ ਭਰਾ ਮਾਹੌਲ ਪੈਦਾ ਕਰਨ ਵਾਲਿਆਂ ਨੂੰ ਨਜ਼ਰ ਨਹੀਂ ਆ ਰਿਹਾ। ਤੁਸੀਂ ਆਪ ਹੀ ਸੁਣੋ।
कितनी सफाई है।
अच्छा जी।
इसके बारे में आप बताओ कितनी सफाई है।
सफाई तो पूरी पूरी रख रहे हैं।
वो तो हमने देख लिया है।
जब जब काम काम खत्म होगा तब सफाई होएगी होएगी।
वो तो सर जब इन्होंने कैमरा चलता हुआ देखा तब सफाई करना शुरू किया। सभी के कपड़े उतरे हुए हैं, जितना भी आपका खाने वाला सामान है सभी गंदे कपड़ों से ढका हुआ है। इसके बारे में क्या कहते हैं?
नहीं, आप, आप डे, डेली सफाई होती है।
वो तो हम देख चुके हैं ना।
तो अब इसे क्या कहूँ बताओ।
आपकी दुकान भी है कहीं पे?
नहीं, रेडी है।
कहाँ पे?
जी, क्या नाम है, dav college.
क्या नाम है उसका?
दीनानाथ।
ਸੁਣਿਆ ਤੁਸੀਂ ਕੈਮਰਾ ਦੇਖ ਕੇ ਕਿੱਦਾਂ ਜਨਾਬ ਦੀ ਜ਼ਬਾਨ ਲੜਖੜਾ ਗਈ। ਬਿਨਾਂ ਕੱਪੜਿਆਂ ਦੇ ਕੰਮ ਕਰਦੇ ਮਜ਼ਦੂਰ, ਹਰ ਤਰਫ ਫੈਲੀ ਗੰਦਗੀ, ਕੁਛ ਇਸ ਤਰ੍ਹਾਂ ਤੁਹਾਨੂੰ ਪਰੋਸੇ ਜਾਂਦੇ ਨੇ ਕੁਲਚੇ। ਅਸੀਂ ਕਿਸੇ ਦੇ ਰੋਜ਼ਗਾਰ ਦਾ ਵਿਰੋਧ ਨਹੀਂ ਕਰਦੇ, ਅਸੀਂ ਗੱਲ ਕਰਦੇ ਹਾਂ ਸਾਫ਼ ਸੁਥਰੇ ਮਾਹੌਲ ਦੀ।
ਇਹ ਵੀਡੀਓ ਦਿਖਾਉਣ ਦਾ ਉਦੇਸ਼ ਵੀ ਇਹੀ ਸੀਗਾ ਕਿ ਜਿਸ ਚੀਜ਼ ਨੂੰ ਲੋਕੀ ਇੰਨਾ ਪਸੰਦ ਕਰਦੇ ਨੇ, ਉਹਨੂੰ ਬਣਾਉਣ ਦੀ ਹਕੀਕਤ ਕੀ ਹੈ। ਗਾਹਕ ਭਗਵਾਨ ਦਾ ਰੂਪ ਹੁੰਦਾ ਹੈ, ਪਰ ਇੱਥੇ ਭਗਵਾਨ ਨੂੰ ਕੀ ਪਰੋਸਿਆ ਜਾ ਰਿਹਾ ਹੈ, ਤੁਸੀਂ ਕੈਮਰੇ ਦੀ ਨਜ਼ਰ ਨਾਲ ਦੇਖ ਸਕਦੇ ਹੋ। ਉਮੀਦ ਕਰਦੇ ਹਾਂ ਹੁਣ ਇਸ ਖੁਲਾਸੇ ਤੋਂ ਬਾਅਦ ਦੀਨਾਨਾਥ ਸਾਫ਼ ਸਫਾਈ ਦਾ ਪੂਰਾ ਖਿਆਲ ਰੱਖੇਗਾ, ਕਿਉਂਕਿ ਅਜਿਹੇ ਮੈਦੇ ਦੇ ਕੁਲਚੇ ਪਰੋਸਣਾ ਨਾ ਸਿਰਫ ਲੋਕਾਂ ਦੀ ਜੇਬ ਨਾਲ ਧੋਖਾ ਹੈ, ਬਲਕਿ ਉਹਨਾਂ ਦੀ ਸਿਹਤ ਨਾਲ ਵੀ ਖਿਲਵਾੜ ਹੈ। DAINIKMAIL PUNJABI TV ਦੀ ਰਿਪੋਰਟ।